ਬੀਤੇ ਦਿਨ ਸ਼ਿਵ ਸੈਨਾ ਬਾਲ ਠਾਕਰੇ ਦੇ ਲੀਡਰ ਰਮੇਸ਼ ਨਈਅਰ ਤੇ ਕੁਝ ਅਣਪਛਾਤਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਰਮੇਸ਼ ਨਈਅਰ ਨੇ ਕਿਹਾ ਕਿ ਮੈਂ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਬੋਲਦਾ ਹਾਂ, ਇਸ ਵਜ੍ਹਾ ਕਰਕੇ ਮੇਰੇ ਤੇ ਹਮਲਾ ਹੋਇਆ। ਇਹ ਸਾਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਐਸਪੀ ਸਹੋਤਾ ਨੇ ਕਿਹਾ ਕਿ ਪੁਲਿਸ ਨੇ ਸ਼ਿਵ ਸੈਨਾ ਲੀਡਰ ਤੇ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ 12 ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ ਹੈ। ਅੱਜ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ, ਜਿਸ ਮਗਰੋਂ ਤਫਤੀਸ਼ ਕੀਤੀ ਜਾਏਗੀ।
ਜੀ, ਪਹਿਲਾਂ ਮੈਂ ਤੁਹਾਨੂੰ ਇਸ ਇਨਸੀਡੈਂਟ ਬਾਰੇ ਬਰੀਫ ਕਰਨਾ ਚਾਹੁੰਦਾ ਹਾਂ ਕਿ ਕੱਲ ਸ਼ਾਮ ਤਕਰੀਬਨ 7 ਵਜੇ ਭੰਡਾਰੀ ਮੁਹੱਲੇ ਦੇ ਅੰਦਰ ਰਮੇਸ਼ ਨਈਅਰ ਜੀ, ਜੋ ਕਿ ਸ਼ਿਵ ਸੈਨਾ ਬਾਲ ਠਾਕਰੇ ਜਿਹੜਾ ਪਾਰਟੀ ਹੈ ਉਹਦੇ ਨੇਤਾ ਨੇ, ਉਹਨਾਂ ਦੇ ਉੱਤੇ ਦੋ ਵਿਅਕਤੀਆਂ ਦੇ ਵੱਲੋਂ ਅਟੈਕ ਕੀਤਾ ਗਿਆ। ਜਦੋਂ ਇਹ ਆਪਣੇ ਉੱਥੇ ਜਾਣਕਾਰ ਨੂੰ ਮਿਲਣ ਜਾ ਰਹੇ ਸੀ, ਉਦੋਂ ਇਹ ਦੋ ਵਿਅਕਤੀਆਂ ਨੇ ਉਹਨਾਂ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਅਟੈਕ ਕਰ ਦਿੱਤਾ। ਤੇ ਤੁਰੰਤ ਇਸ ਇਨਸੀਡੈਂਟ ਨੂੰ ਜਦੋਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਇਆ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਣਯੋਗ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਜੀ ਆਈਪੀਐਸ ਤੇ ਮਾਣਯੋਗ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਜੀ, ਉਹਨਾਂ ਵੱਲੋਂ ਇਸ ਇਨਸੀਡੈਂਟ ਨੂੰ ਬਹੁਤ ਹੀ ਸੰਜੀਦਗੀ ਦੇ ਨਾਲ ਲੈਂਦਿਆਂ ਹੋਇਆਂ ਤੁਰੰਤ ਉੱਥੇ ਮੌਕੇ ਦੇ ਉੱਤੇ ਪੁਲਿਸ ਪਾਰਟੀ ਭੇਜੀ ਗਈ। ਪੁਲਿਸ ਪਾਰਟੀ ਵੱਲੋਂ ਰਮੇਸ਼ ਨਈਅਰ ਜੀ ਦਾ ਜਿਹੜੀ ਸਟੇਟਮੈਂਟ ਹੈ ਉਹਨਾਂ ਦੀ ਰਿਕਾਰਡ ਕੀਤੀ ਗਈ ਤੇ ਮੁਤਾਬਕ ਉਹਨਾਂ ਦੀ ਸਟੇਟਮੈਂਟ ਅਸੀਂ ਤੁਰੰਤ FIR number 201 dated 1 November 2025 under section 115(2), 118(1), 35 ਤੇ 351(2) BNS ਜਿਹੜੀ ਹੈ ਉਹ ਰਜਿਸਟਰ ਕਰ ਲਈ। ਪੁਲਿਸ ਟੀਮਸ ਬਣਾਈਆਂ ਗਈਆਂ। ਸਿਟੀ ਬਟਾਲਾ ਨੇ ਆਪਣੀਆਂ ਸਪੈਸ਼ਲ ਟੀਮ ਸਾਰੀ ਰਾਤ ਬਾਹਰ ਰੱਖੀਆਂ ਤੇ ਮੈਂ ਦੱਸਣਾ ਚਾਹੁੰਦਾ ਕਿ 12 ਘੰਟੇ ਦੇ ਅੰਦਰ ਅੰਦਰ ਹੀ ਅਸੀਂ ਇਹ ਜਿਹੜੇ ਦੋਨੋਂ ਦੋਸ਼ੀ ਸੀਗੇ, ਰਜੀਵ ਕੁਮਾਰ ਏਲੀਅਸ ਬਾਬਾ ਤੇ ਅਸ਼ੋਕ ਕੁਮਾਰ ਏਲੀਅਸ ਫੋਕੀ, ਜਿਨ੍ਹਾਂ ਨੇ ਰਮੇਸ਼ ਨਈਅਰ ਜੀ ਤੇ ਅਟੈਕ ਕੀਤਾ ਸੀਗਾ, ਇਹ ਦੋਨੋਂ ਭੰਡਾਰੀ ਮੁਹੱਲੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਜ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਤੇ ਪੇਸ਼ ਕਰਨ ਉਪਰੰਤ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਜਿਹੜੀ ਹੈ ਤਫਤੀਸ਼ ਅੱਗੇ ਵਧਾਵਾਂਗੇ।
ਪਹਿਲੀ ਇਨਵੈਸਟੀਗੇਸ਼ਨ 'ਚ ਕੀ ਸਮਝ ਆਇਆ ਜੀ, ਇਹ ਟਾਰਗੇਟ ਕਿਲਿੰਗ ਆ ਕਿ ਜਾਂ ਇਹ ਨਸ਼ੇ ਵੇਚਦੇ ਨੇ ਜਾਂ ਕਰਦੇ ਨੇ?
ਜੀ, ਪ੍ਰਾਈਮਾ ਫੇਸਾਈ ਉਹਨਾਂ ਨੇ ਸਟੇਟਮੈਂਟ ਰਮੇਸ਼ ਨਈਅਰ ਜੀ ਨੇ ਜੋ ਦਿੱਤੀ, ਅਸੀਂ ਉਹਨੂੰ ਰਿਕਾਰਡ ਕਰ ਲਿਆ ਤੇ ਹੁਣ ਅਸੀਂ ਇਹ ਜਿਹੜੇ ਦੋਸ਼ੀ ਅਰੈਸਟ ਕਰ ਲਏ ਨੇ, ਹੁਣ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਰਿਮਾਂਡ ਲੈ ਕੇ ਜਿਹੜੀ ਇਹਨਾਂ ਦੀ ਸਟੇਟਮੈਂਟ ਹੈ ਉਹਨੂੰ ਅਸੀਂ ਵੈਰੀਫਾਈ ਕਰਕੇ ਤੇ ਇਹਨੂੰ ਸਾਰੀ ਜਿਹੜੀ ਕਹਾਣੀ ਹੈ, ਸਾਰੀ ਜਿਹੜੀ ਗੁੱਥੀ ਹੈ ਉਹਨੂੰ ਸੁਲਝਾਵਾਂਗੇ। ਸੋ ਇਸ ਤਰੀਕੇ ਨਾਲ ਇਹਨੂੰ ਤਫਤੀਸ਼ ਵਧਾਈ ਜਾਏਗੀ।
ਧੰਨਵਾਦ।